ਆਏ ਕਾਲੀ ਕਾਲੀ ਲਾਏ।
ਦੇਖ ਸਕਦੇ ਹੋ ਕਿ
ਆਏ ਮਰੇ ਭਈਆ ਮਪਰਾ ਲਾਲ ਮਰੇ।
ਛੋਟਾ ਜਿਹਾ ਬੱਚਾ ਆਪਣੇ ਦੋਸਤਾਂ ਦੇ ਨਾਲ ਘਰ ਤੋਂ ਬਾਹਰ ਜਦੋਂ ਬੇਰ ਤੋੜਨ ਦੇ ਲਈ ਨਿਕਲਿਆ ਤਾਂ ਰਾਹ ਦੇ ਵਿੱਚ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਦੇ ਵਿੱਚ ਦੋ ਬੱਚੇ ਤਾਂ ਭੱਜ ਗਏ, ਪਰ ਇੱਕ ਬੱਚਾ ਜਿਸ ਦਾ ਪੈਰ ਫਸ ਗਿਆ ਅਤੇ ਉਸ ਤੋਂ ਬਾਅਦ ਉਹ ਆਪਣੀ ਜਾਨ ਗਵਾ ਬੈਠਾ। ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਦੇ ਵਿੱਚ ਮਾਸੂਮ ਪੁੱਤ ਦੇ ਜਾਣ ਤੋਂ ਬਾਅਦ ਮਾਂ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਹੈ। ਰੋਂਦੀ ਕੁਰਲਾਉਂਦੀ ਮਾਂ ਦਾ ਹਾਲ ਦੇਖਿਆ ਨਹੀਂ ਜਾਂਦਾ। ਰੇਲਵੇ ਟਰੈਕ ਪਾਰ ਕਰ ਰਹੇ ਬੱਚੇ ਨੂੰ ਟ੍ਰੇਨ ਨੇ ਕੱਟ ਕੇ ਇਸ ਤਰ੍ਹਾਂ ਮਾਰਿਆ ਕਿ ਉਸ ਦੇ ਚਿੱਥੜੇ ਉੱਡ ਗਏ। ਟ੍ਰੇਨ ਦੇ ਕੱਟਣ ਤੋਂ ਬਾਅਦ ਬੱਚੇ ਦੀ ਜਾਨ ਗਈ। ਹਾਲਾਂਕਿ ਪੁਲਿਸ ਨੂੰ ਮਿਲੀ ਜਾਣਕਾਰੀ ਤੋਂ ਬਾਅਦ ਤੁਰੰਤ ਕਰਮਚਾਰੀ ਮੌਕੇ ਤੇ ਪਹੁੰਚ ਗਏ ਸਨ। ਮਾਮਲੇ ਦੀ ਜਾਂਚ ਪੜਤਾਲ ਵੀ ਜਾਰੀ ਹੈ। ਪਰ ਇੱਧਰ ਮ੍ਰਿਤਕ ਬੱਚਾ, ਜਿਸ ਦਾ ਨਾਮ ਸ਼ਿਵਾ ਦੱਸਿਆ ਜਾ ਰਿਹਾ ਹੈ, ਉਸ ਦੇ ਬਾਰੇ ਪਰਿਵਾਰਿਕ ਮੈਂਬਰਾਂ ਨੂੰ ਸੂਚਨਾ ਦਿੱਤੀ ਗਈ।
ਕੀ ਹਾਦਸਾ ਹੋਇਆ?
ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਬੱਚੇ ਦੇ ਚੀਥੜੇ ਉੱਡ ਗਏ। ਜਾਣਕਾਰੀ ਮੁਤਾਬਕ ਸ਼ਿਵਾ ਆਪਣੇ ਦੋ ਦੋਸਤ, ਜਿਨ੍ਹਾਂ ਦੇ ਨਾਮ ਵਿੱਕੀ ਅਤੇ ਪ੍ਰਿਯਾਂਸ਼ੂ ਸੀ, ਉਹਨਾਂ ਦੇ ਨਾਲ ਬੇਰ ਤੋੜਨ ਵਾਸਤੇ ਕੁੰਦਨਪੁਰੀ ਰੇਲਵੇ ਟਰੈਕ ਪਾਰ ਕਰਕੇ ਜਾ ਰਿਹਾ ਸੀ। ਅਚਾਨਕ ਹੀ ਸਾਹਮਣੇ ਤੋਂ ਟ੍ਰੇਨ ਆ ਗਈ, ਜਿਸ ਦੇ ਵਿੱਚ ਪ੍ਰਿਯਾਂਸ਼ੂ ਅਤੇ ਵਿੱਕੀ ਟ੍ਰੇਨ ਦੀ ਟਰੈਕ ਤੋਂ ਹਟ ਗਏ, ਪਰ ਸ਼ਿਵਾ ਦਾ ਪੈਰ ਰੇਲਵੇ ਲਾਈਨ ਦੇ ਵਿੱਚ ਹੀ ਫਸ ਗਿਆ ਅਤੇ ਉੱਥੋਂ ਉਹ ਨਿਕਲਣ ਦੇ ਵਿੱਚ ਨਾਕਾਮਯਾਬ ਰਿਹਾ। ਇਸ ਬੱਚੇ ਦੀ ਉਮਰ ਮਹਿਜ਼ ਨੌਂ ਸਾਲ ਦੀ ਹੈ। ਦੱਸ ਦਈਏ ਕਿ ਆਰਿਆ ਸਕੂਲ ਦੇ ਪਹਿਲੀ ਜਮਾਤ ਦਾ ਇਹ ਮੁੰਡਾ ਵਿਦਿਆਰਥੀ ਸੀ। ਇਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਘਟਨਾ ਸਥਾਨ ਤੇ ਜੀਆਰਪੀ ਦੇ ਅਧਿਕਾਰੀਆਂ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਅਜਿਹੀ ਇੱਕ ਹੋਰ ਖਬਰ ਕੁਝ ਦਿਨ ਪਹਿਲਾਂ ਵੀ ਸਾਹਮਣੇ ਆਈ ਸੀ, ਜਦੋਂ ਪਤਾ ਲੱਗਿਆ ਸੀ ਕਿ ਵਿਜੇ ਨਗਰ ਦੇ ਸੰਦੀਪ ਨੇ ਹੀ ਦੱਸਿਆ ਕਿ ਉਸ ਦੀ ਮਾਮੀ, ਜਿਸ ਦੀ ਉਮਰ ਪੰਤਾਲੀ ਸਾਲ ਹੈ, ਢੋਲੇਵਾਲ ਪੁਲ ਦੇ ਨੀਚੇ ਰੇਲਵੇ ਟਰੈਕ ਪਾਰ ਕਰਨ ਸਮੇਂ ਉਸ ਦੀ ਚਪੇਟ ਦੇ ਵਿੱਚ ਆ ਗਈ।
ਕੀ ਹਾਦਸਾ ਹੋਇਆ?
ਪੂਨਮ, ਜੋ ਕਿ ਕੋਠੀਆਂ ਦੇ ਵਿੱਚ ਹੈਲਪਰ ਦਾ ਕੰਮ ਕਰਦੀ ਸੀ, ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਸਵੇਰ ਦੇ ਸਮੇਂ ਇਹ ਹਾਦਸਾ ਹੋਇਆ, ਜਿਸ ਤੋਂ ਬਾਅਦ ਪੂਨਮ ਦੇ ਬੱਚੇ ਉਸ ਨੂੰ ਘਰ ਉਡੀਕਦੇ ਰਹੇ। ਤਿੰਨ ਮਾਸੂਮ ਛੋਟੇ-ਛੋਟੇ ਬੱਚਿਆਂ ਨੂੰ ਆਪਣੇ ਪਿੱਛੇ ਪੂਨਮ ਛੱਡ ਗਈ ਹੈ, ਜਿਸ ਦੀ ਉਮਰ ਪੰਤਾਲੀ ਸਾਲ ਸੀ ਅਤੇ ਇੱਧਰ ਇਸ ਔਰਤ ਦੇ ਜਾਣ ਤੋਂ ਬਾਅਦ ਇਸ ਦਾ ਪਰਿਵਾਰ ਵੀ ਬੁਰੀ ਤਰ੍ਹਾਂ ਦੇ ਨਾਲ ਬਿਖਰ ਚੁੱਕਿਆ ਹੈ।
ਸਰ
ਥੱਲੇ ਕਰ ਲੈ, ਲੋਗੋ ਦੇਖ ਲੈਂਦੇ।
ਇਹ ਹਾਦਸਾ ਵੀਰ ਜੀ ਅੱਜ ਸਾਨੂੰ ਪਤਾ ਲੱਗਾ ਜੋ ਰੇਲਵੇ ਸਟੇਸ਼ਨ ਤੋਂ ਵੀ ਕੋਈ ਬੱਚਾ ਜਿਹੜਾ ਟ੍ਰੇਨ ਦੀ ਲਪੇਟ ਵਿੱਚ ਆ ਕੇ ਜਿਹੜਾ ਇੱਥੇ ਬੁੱਢਾ ਨਾਲਾ ਉਹਦੇ ਨੇੜੇ ਦੀ ਡੈਥ ਹੋ ਗਈ ਆ ਤੇ ਅਸੀਂ ਇਹਦੀ ਕਾਰਵਾਈ ਲਈ ਮੌਕੇ ਤੇ ਪਹੁੰਚੇ।
ਥੱਲੇ ਗੱਲ ਆ ਯਾਰ। ਥੱਲੇ ਕਰੋ ਯਾਰ ਥੋੜੀ। ਜੀ। ਸਰ, ਕੀ ਨਾਮ ਹੈ ਬੱਚੇ ਦਾ, ਕਿੰਨੀ ਉਮਰ ਹੈ?
ਫਿਲਹਾਲ ਸਾਨੂੰ ਬੱਚੇ ਦਾ ਨਾਮ ਅਜੇ ਕਨਫਰਮ ਨਹੀਂ ਹੋਇਆ, ਤਾਂ ਇੰਨਾ ਕੁ ਪਤਾ ਲੱਗਿਆ ਵੀ ਜਿਹੜਾ ਮਹੱਲਾ ਨਾਲ ਆ ਕੁੰਦਨਪੁਰੀ, ਵੀ ਸ਼ਾਇਦ ਉੱਥੇ ਦਾ ਰਹਿਣ ਵਾਲਾ, ਤੇ ਅਸੀਂ ਅੱਗੇ ਕਾਰਵਾਈ ਕਰ
ਜੀ। ਜੀ। ਜੀ।
ਸਰ, ਕਿੰਨੇ ਕੁ ਵਜੇ ਦਾ ਇੰਸੀਡੈਂਟ ਹੈ?
ਮੈਕਸਿਮਮ ਇਹ ਤੋਂ ਲਾ ਲਓ ਅੱਧਾ ਪੌਣਾ ਘੰਟਾ ਪਹਿਲਾਂ।
ਸਰ, ਇਹ ਹਾਦਸਾ ਹੋਇਆ ਕਿੱਦਾਂ? ਇੱਕੋ ਹੀ ਬੱਚਾ ਸੀਗਾ? ਕਿਹੜੀ ਟ੍ਰੇਨ ਸੀ? ਹਾਦਸਾ ਕਿੱਦਾਂ ਹੋਇਆ?
ਟ੍ਰੇਨ ਹਜੇ ਮੈਂ ਤੁਹਾਨੂੰ ਕੋਈ ਕਨਫਰਮ ਨਹੀਂ ਕਹਿ ਸਕਦਾ, ਤੇ ਜਿੰਨਾ ਸਾਨੂੰ ਪਤਾ ਲੱਗਾ ਵੀ ਇਹ ਕੋਈ ਨੰਗਲ ਡੈਮ ਟ੍ਰੇਨ ਸੀਗੀ ਤੇ ਜਿਹੜੀ ਆਪਣੇ ਇਧਰੋਂ ਆਪਣੇ ਜਲੰਧਰ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀ ਤੇ ਬੱਚਾ ਜਿਹੜਾ ਇਹ ਰੇਲਵੇ ਲਾਈਨਾਂ ਕ੍ਰਾਸ ਕਰਦੇ ਸਮੇਂ ਉਸ ਟ੍ਰੇਨ ਦੀ
ਜੀ ਜੀ ਸਰ, ਇਹਦੇ ਨਾਲ ਬੱਚੇ ਇਹ ਹੋਰ ਵੀ ਸੀਗੇ ਜੀ?
ਨਹੀਂ, ਇਹਦੇ ਬਾਰੇ ਮੈਂ ਅਜੇ ਕੁਝ ਕਹਿ ਨਹੀਂ ਸਕਦਾ।
ਸਰ, ਕੁਝ ਪਤਾ ਲੱਗਿਆ ਵੀ ਬੱਚਾ ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀਗਾ?
ਨਹੀਂ, ਇਹੀ ਆ ਵੀ ਬੱਚੇ ਇੱਥੇ ਆਮ ਤੌਰ ਤੇ ਦੇਖੋ ਇਹ ਮਹੱਲਾ ਹੈਗਾ ਦੋਨੇ ਪਾਸੇ, ਇੱਧਰ ਕੁੰਦਨਪੁਰੀ ਆ, ਇੱਧਰ ਸਲੇਮ ਟਾਬਰੀ ਆ, ਤੇ ਬੱਚਾ ਇੱਧਰ ਛੋਟੀ ਉਮਰ ਆ, ਹੋ ਸਕਦਾ ਇੱਧਰ ਕੋਈ ਖਾਣ ਪੀਣ ਲਈ ਚੀਜ਼ ਜਿਵੇਂ ਕੋਈ ਬੀਅਰ ਵਗੈਰਾ ਕੋਈ ਹੋਰ ਲੈ ਲਓ।
ਸਰ, ਮੌਕੇ ਤੇ ਡੈਥ ਹੋ ਗਈ ਸੀ ਬੱਚੇ ਦੀ?
ਹਾਂ, ਬੱਚੇ ਦੀ ਮੌਕੇ ਤੇ।
ਸਰ, ਕਹਿੰਦੇ ਬੋਡੀ ਦੇ ਹਾਲਾਤ ਬੜੇ ਮਾੜੇ ਹੋ ਗਏ ਆ।
ਦੇਖੋ ਜੀ, ਉਹ ਟ੍ਰੇਨ ਦੀ ਲਪੇਟ ਵਿੱਚ ਆਇਆ ਹੈਗਾ ਤੇ ਛੋਟੀ ਉਮਰ ਆ ਬੱਚੇ ਦੀ, ਬੱਚੇ ਨੂੰ ਹੋ ਸਕਦਾ ਵੀ ਬੱਚੇ ਨੇ ਨਾ ਵੀ ਧਿਆਨ ਮਾਰਿਆ ਹੋਵੇ ਤੇ ਟ੍ਰੇਨ ਦੀ ਸੱਟ ਲੱਗੀ ਹੈ ਜੀ, ਇਸ ਕਰਕੇ ਸੱਟ।
ਸਰ, ਘਰਦਿਆਂ ਨੇ ਸ਼ਨਾਖਤ ਕਰ ਲਈ, ਆ ਗਏ ਸੀਗੇ?
ਨਹੀਂ, ਅਜੇ ਕੋਈ ਨਹੀਂ ਆਇਆ ਜੀ ਮੇਰੇ ਕੋਲ, ਅਜੇ ਜੋ ਵੀ ਹੈ ਕਾਰਵਾਈ ਕਰ ਰਹੇ ਨੇ।
ਠੀਕ ਹੈ ਸਰ, thank you.
कम पढ़ैया तेरा मोरे गरीब आदमी आर्या स्कूल भाई।